ਸਿੱਖੀਜ਼ਮ ਇੱਕ ਸੈਪਰੇਟ ਰਿਲੀਜਨ ਆ ਇਨ ਐਵਰੀ ਆਸਪੈਕਟ, ਹਰ ਇੱਕ ਨੁਕਤੇ ਤੋਂ ਹਿੰਦੂਆਂ ਨਾਲੋਂ ਡਿਸਿਮਿਲਰ ਨਹੀਂ, ਅਪੋਜ਼ਡ ਸਿਸਟਮ ਆ। ਜੇ ਉਹ ਮੂਰਤੀ ਪੂਜਾ ਕਰਦੇ ਆ, ਅਸੀਂ ਮੂਰਤੀ ਨੂੰ ਖੰਡਨ ਕਰਦੇ ਹਾਂ, ਰਾਈਟ? ਜੇ ਉਹ ਵਰਨ ਆਸ਼ਰਮ ਧਰਮ ਹੈਗਾ, ਜਾਤ ਪਾਤ 'ਚ ਬਲੀਵ ਕਰਦੇ ਆ, ਅਸੀਂ ਜਾਤ ਪਾਤ ਦੇ ਨੂੰ ਖੰਡਨ ਕਰਦੇ ਹਾਂ। ਉਹਨਾਂ ਦਾ ਨਿਸ਼ਾਨ ਹੈ ਕਿ ਉਹਨਾਂ ਦਾ ਰੰਗ ਹੈ ਕੇਸਰੀ, ਸਮਝੇ? ਸਾਡਾ ਰੰਗ ਹੈ ਜੋ ਬਸੰਤੀ, ਬਸੰਤ ਦਾ, ਗੁਰੂ ਦਾ ਨੇਚਰ ਦੇ ਨਾਲ ਮਿਲਾਇਆ ਹੋਇਆ। ਹੁਣ ਉਸ ਤੋਂ ਬਾਅਦ ਸਿੱਖਾਂ ਦੀ ਜਿਹੜੀ ਟ੍ਰੈਡੀਸ਼ਨ ਹੈ ਰਹਿਤ ਮਰਿਆਦਾ, ਉਹਦੇ 'ਚ ਸਰਮਈ ਰੰਗ ਨੀਲਾ ਜਿਸ ਨੂੰ ਗੂੜਾ ਕਹਿ ਦਿੰਦੇ, ਉਹ ਇੰਟਰੋਡਿਊਸ ਕੀਤਾ। ਤੋ ਜੋ ਉਹਨਾਂ ਨੇ ਫੈਸਲਾ ਕੀਤਾ ਬਿਲਕੁਲ ਰਹਿਤ ਮਰਿਆਦਾ ਦੇ ਮੁਤਾਬਕ ਕੀਤਾ।
ਜਾਵੇ ਜਦੋਂ ਫਿਰ ਜੇ ਕੇਸਰੀ ਰੰਗ ਦੀ ਅਸੀਂ ਗੱਲ ਕਰੀਏ ਤਾਂ ਕੇਸਰੀ ਰੰਗ ਆਖਰਕਾਰ ਹੋਂਦ 'ਚ ਕਿਵੇਂ ਆਇਆ? ਕੇਸਰੀ ਰੰਗ ਹੀ ਕਿਵੇਂ ਸਾਰੇ ਗੁਰਦੁਆਰਾ ਸਾਹਿਬ?
ਨਹੀਂ, ਉਹ ਤਾਂ ਫਿਰ ਦੇਖੋ ਜੀ, ਗੱਲ ਇਹ ਆ, ਜਿਹੜਾ ਸਿੱਖ ਕਮਿਊਨਿਟੀ ਆ ਉਹ ਮੋਸਟਲੀ ਪਹਿਲਾਂ ਹਿੰਦੂ ਸੀਗੇ। ਹਿੰਦੂਆਂ ਦੇ ਵਿੱਚੋਂ ਸਿੱਖ, ਬਹੁਤੇ ਸਾਰੇ ਸਿੱਖੀ ਉਹਨਾਂ ਨੇ ਪ੍ਰਮਾਣਿਤ ਕੀਤੀ, ਸਿੱਖੀ ਸਰੂਪ ਲਿਆਂਦਾ, ਸਿੱਖੀ ਟ੍ਰੈਡੀਸ਼ਨ, ਸਿੱਖੀ ਪ੍ਰੈਕਟਿਸਿਸ, ਗੁਰੂ ਗ੍ਰੰਥ ਸਾਹਿਬ, ਦਰਬਾਰ ਸਾਹਿਬ, ਸਾਰੀਆਂ ਚੀਜ਼ਾਂ ਆਈਆਂ। ਉਹਦੇ ਵਿੱਚ ਕਿਸੇ ਵੇਲੇ ਮਤਲਬ ਇਸ ਕਿਸਮ ਦੀਆਂ ਗਲਤੀਆਂ ਹੋ ਗਈਆਂ ਹੋਣ, ਤੋ ਇਸ ਦੇ ਵਿੱਚ ਕਿਸੇ ਦੂਸਰੇ ਨੂੰ ਕੋਈ ਇਤਰਾਜ਼ ਕਰਨ ਦੀ ਲੋੜ ਨਹੀਂ। ਉਹ ਤਾਂ ਸਿੱਖਾਂ ਦੀ ਆਪਣੀ ਜੋ ਹੈ ਉਸ ਦੇ ਮੁਤਾਬਕ ਉਹਨਾਂ ਨੇ ਕੀਤਾ। ਸਿੱਖਾਂ ਦੀ ਜੋ ਪ੍ਰੈਕਟਿਸਿਸ ਹੈਗੀਆਂ, ਜੋ ਸਿੱਖਾਂ ਦੀ ਟ੍ਰੈਡੀਸ਼ਨ ਹੈਗੀ, ਉਸ ਦੇ ਮੁਤਾਬਕ ਉਹਨੇ ਕਿਸੇ ਨੂੰ ਕੋਈ ਦੁੱਖ ਦੀ ਤਕਲੀਫ ਦੀ ਲੋੜ ਨਹੀਂ। ਕਿਸੇ ਨੂੰ ਬੁਰਾ ਨਹੀਂ ਕਿਹਾ, ਕਿਸੇ ਦਾ ਕੋਈ ਆਲੋਚਨਾ ਨਹੀਂ ਕੀਤੀ। ਜੋ ਗੁਰੂ ਦਾ ਹੁਕਮ ਹੈ ਨਾ, ਉਹ ਅਟਲ ਹੈ, ਉਸ ਦੇ ਉੱਤੇ ਕੋਈ ਛਾਨਬੀਨ ਹੋ ਨਹੀਂ ਸਕਦੀ। ਸੋ ਇਸ ਕਰਕੇ ਗੁਰੂ ਨੇ ਜੋ ਐਸਟੈਬਲਿਸ਼ ਕਰਤੀ, ਫੈਕਟ ਦੇ ਦਿੱਤਾ, ਉਸ ਨੂੰ ਅਸੀਂ ਐਕਸੈਪਟ ਹੀ ਕਰਦੇ ਹਾਂ, ਉਸ 'ਤੇ ਨੁਕਤਾਚੀਨੀ ਨਹੀਂ ਕਰਦੇ।
ਜਿਵੇਂ ਸ਼੍ਰੀ ਹੇਮਕੁੰਟ ਸਾਹਿਬ ਦੀ ਗੱਲ ਆਉਂਦੀ ਹੈ ਵੀ ਉਹਦਾ ਕੋਈ ਇਤਿਹਾਸਿਕ ਨਹੀਂ ਹੈਗਾ, ਇਸ ਚੀਜ਼ ਇਹਦਾ ਮਤਲਬ ਵੀ ਜਦੋਂ ਕਿਤੇ ਆਰ ਐਸ ਐਸ ਨਾਲ ਰਿਲੇਟ ਕਰਿਆ ਜਾਂਦਾ ਤਾਂ ਇਹਦਾ ਕੀ ਕੀ ਕਾਰਨ ਵੀ ਹੈ ਵੀ ਕਈ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਕਰੀ ਹੈ ਛੇੜਖਾਨੀ?
ਨਹੀਂ, ਉਹ ਤਾਂ ਛੇੜਖਾਨੀ ਕਰਦੇ ਆ। ਕੋਈ ਵੀ ਜਿਹੜਾ ਧਰਮ ਹੈ ਉਸ ਨੂੰ ਡਿਮੋਲਿਸ਼ ਕਰਨ ਲਈ ਜਿਹੜਾ ਆਪੋਜ਼ਿਟ ਸਿਸਟਮ ਆ, ਉਹ ਕੋਈ ਨਾ ਕੋਈ ਸ਼ਰਾਰਤ ਇਸ ਕਿਸਮ ਦੀ ਕਰਦਾ। ਹੇਮਕੁੰਡ ਕੋਈ ਸਿੱਖਾਂ ਦੇ ਨਾਲ ਰਿਲੇਸ਼ਨ ਨਹੀਂ ਉਹਦਾ, ਉਹ ਸਾਡੇ 'ਤੇ ਥੋਪਿਆ ਗਿਆ ਬਚਿੱਤਰ ਨਾਟਕ। ਉਹ ਉਸ ਦੇ ਵਿੱਚੋਂ ਨਿਕਲੀ ਵੀ ਗੱਲ ਨੂੰ ਉਹਨੇ ਲੈ ਕੇ ਕਹਿ ਤਾ ਗੁਰੂ ਗੋਬਿੰਦ ਸਿੰਘ ਨੇ ਪਿਛਲੇ ਜਨਮ 'ਚ ਤਪੱਸਿਆ, ਨਾ ਤਪੱਸਿਆ ਸਾਡੇ ਨਾਲ, ਨਾ ਪਿਛਲਾ ਤੇ ਨਾ ਅਗਲਾ ਜਨਮ, ਜਨਮ ਇਹੀ ਹੈ, ਸਮਝੇ ਕਿ ਨਹੀਂ? ਇਸ ਦੇ ਵਿੱਚ ਹੀ ਤੁਸੀਂ ਵਿਚਰਨਾ, ਇਸ ਦੇ ਵਿੱਚ ਹੀ ਤੁਸੀਂ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀਆਂ ਕੁਰੀਤੀਆਂ ਦੇ ਖਿਲਾਫ ਸਟਰਗਲ ਕਰਨਾ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਜਿਵੇਂ ਕਿ ਲਗਾਤਾਰ ਸੁਰਖੀਆਂ ਵੀ ਰਹੀਆਂ ਤੇ ਅੱਗੇ ਨੂੰ ਜੇ ਕਿਹਾ ਜਾਵੇ ਤਾਂ ਜਿਹੜਾ ਐਲਾਨ ਜਾਂ ਕਹੀਏ ਕਿ ਜਥੇਦਾਰ ਸਾਹਿਬ ਦੇ ਵੱਲੋਂ ਜਿਹੜਾ ਹੁਕਮ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਅੱਗੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਸੀਗੇ, ਹੁਣ ਉਹ ਦੋ ਰੰਗ ਨੇ ਜਿਹੜੇ ਚਾਹੇ ਨੀਲਾ ਸੁਰਮਈ ਰੰਗ ਦੀ ਗੱਲ ਕੀਤੀ ਜਾਵੇ ਜਾਂ ਬਸੰਤੀ ਰੰਗ ਦੇ ਝੰਡੇ ਨੇ ਜਿਹੜੇ ਉਹ ਝੂਲਿਆ ਕਰਨਗੇ। ਪਰ ਉਦੋਂ ਬਾਅਦ ਦੇ ਵਿੱਚ ਦੇਖਿਆ ਜਾਵੇ ਤਾਂ ਕਈ ਤਰ੍ਹਾਂ ਦੇ ਜੇ ਕਹੀਏ ਇਤਿਹਾਸਿਕ ਜਦੋਂ ਦੇਖਦੇ ਹਾਂ ਪਿਛੋਕੜ, ਤਾਂ ਉਹਦੇ ਵਿੱਚ ਕਈ ਰੰਗਾਂ ਦਾ ਜ਼ਿਕਰ ਹੁੰਦਾ ਹੈ। ਜੇ ਹੁਣ ਖਾਲਸਾ ਪੰਥ ਦੀ ਸਥਾਪਨਾ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਨੇ ਉਸ ਸਮੇਂ ਦੇ ਦੌਰਾਨ ਨੀਲੇ ਝੰਡੇ, ਯਾਨੀ ਕਿ ਨਿਸ਼ਾਨ ਸਾਹਿਬ ਤੇ ਨੀਲਾ ਝੰਡਾ ਝੁਲਾਇਆ ਸੀਗਾ, ਤਾਂ ਇਸੇ ਚੀਜ਼ ਨੂੰ ਲੈ ਕੇ ਕਈ ਲੋਕ ਇਹਦੇ ਤੇ ਟੀਚਾ ਟਿੱਪਣੀਆਂ ਕਰ ਰਹੇ ਨੇਗੇ। ਪਰ ਗੱਲ ਇਹ ਹੈ ਕਿ ਜਿਹੜੇ ਸਿੱਖ ਬੁੱਧੀਜੀਵੀ ਨੇ ਉਹ ਇਹਦੇ ਬਾਰੇ ਕੀ ਸੋਚਦੇ ਨੇ, ਕਿ ਠੀਕ ਹੈ ਜੋ ਇੱਕ ਫੈਸਲਾ ਕਰ ਲਿਆ ਗਿਆ, ਜਾਂ ਇਹ ਕਿ ਆਖਰਕਾਰ ਇਹ ਫੈਸਲਾ ਲੈਣ ਦੀ ਲੋੜ ਆਖਰ ਕਿਉਂ ਪਈ? ਸਾਡੇ ਨਾਲ ਗੁਰਦਰਸ਼ਨ ਸਿੰਘ ਢਿੱਲੋਂ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਹੁਕਮ ਜਾਰੀ ਹੋਇਆ, ਉਦੋਂ ਬਾਅਦ ਦੇ ਵਿੱਚ ਕਈ ਜਗ੍ਹਾ ਤੇ ਚੇਂਜ ਕਰਨਾ ਉਹ ਸ਼ੁਰੂ ਹੋ ਵੀ ਚੁੱਕਿਆ ਹੈਗਾ। ਇਹਦੇ ਜੇ ਰਹਿਤ ਮਰਿਆਦਾ ਦੇ ਤੌਰ ਤੇ ਦੇਖਿਆ ਜਾਵੇ ਤਾਂ ਫੈਸਲਾ ਕੀ ਦੇਖਦੇ ਲਿਆ ਗਿਆ ਜੀ ਤੇ ਕੀ ਲੋੜ ਸੀ?
ਨਹੀਂ, ਦੇਖੋ, ਜਿਹੜੀ ਇੱਕ ਸਿੱਖਾਂ ਦੀ ਟ੍ਰੈਡੀਸ਼ਨ ਹੈ, ਸਿੱਖੀਜ਼ਮ ਇੱਕ ਸੈਪਰੇਟ ਰਿਲੀਜਨ ਆ ਇਨ ਐਵਰੀ ਆਸਪੈਕਟ, ਹਰ ਇੱਕ ਨੁਕਤੇ ਤੋਂ ਹਿੰਦੂਆਂ ਨਾਲੋਂ ਡਿਸਿਮਿਲਰ ਨਹੀਂ, ਅਪੋਜ਼ਡ ਸਿਸਟਮ ਆ। ਜੇ ਉਹ ਮੂਰਤੀ ਪੂਜਾ ਕਰਦੇ ਆ, ਅਸੀਂ ਮੂਰਤੀ ਨੂੰ ਖੰਡਨ ਕਰਦੇ ਹਾਂ, ਰਾਈਟ? ਜੇ ਉਹ ਵਰਨ ਆਸ਼ਰਮ ਧਰਮ ਹੈਗਾ, ਜਾਤ ਪਾਤ 'ਚ ਬਲੀਵ ਕਰਦੇ ਆ, ਅਸੀਂ ਜਾਤ ਪਾਤ ਦੇ ਨੂੰ ਖੰਡਨ ਕਰਦੇ ਹਾਂ। ਅਸੀਂ ਕਿਸੇ ਜਾਤ ਪਾਤ ਦੇ ਵਿੱਚ ਨਹੀਂ ਮੰਨਦੇ, ਸਮਝੇ ਕਿ ਨਹੀਂ? ਸਾਡੇ ਲਈ ਮਾਨਵਤਾ ਇੱਕ ਹੈ। ਤੋ ਇਸ ਕਰਕੇ ਸਾਡਾ ਜਿਹੜਾ ਸਿਸਟਮ ਆ, ਉਹਨਾਂ ਤੋਂ ਅਪੋਜ਼ਡ ਸਿਸਟਮ। ਉਹਨਾਂ ਦਾ ਨਿਸ਼ਾਨ ਹੈ ਕਿ ਉਹਨਾਂ ਦਾ ਰੰਗ ਆ ਕੇਸਰੀ, ਸਮਝੇ? ਸਾਡਾ ਰੰਗ ਹੈ ਜੋ ਬਸੰਤੀ, ਬਸੰਤ ਦਾ, ਗੁਰੂ ਦਾ ਨੇਚਰ ਦੇ ਨਾਲ ਮਿਲਾਇਆ ਹੋਇਆ। ਹੁਣ ਉਸ ਤੋਂ ਬਾਅਦ ਸਿੱਖਾਂ ਦੀ ਜਿਹੜੀ ਟ੍ਰੈਡੀਸ਼ਨ ਹੈ, ਰਹਿਤ ਮਰਿਆਦਾ, ਉਹਦੇ 'ਚ ਸਰਮਈ ਰੰਗ, ਨੀਲਾ ਜਿਸ ਨੂੰ ਗੂੜਾ ਕਹਿ ਦਿੰਦੇ, ਉਹ ਇੰਟਰੋਡਿਊਸ ਕੀਤਾ। ਤੋ ਜੋ ਉਹਨਾਂ ਨੇ ਫੈਸਲਾ ਕੀਤਾ, ਬਿਲਕੁਲ ਰਹਿਤ ਮਰਿਆਦਾ ਦੇ ਮੁਤਾਬਕ ਕੀਤਾ। ਔਰ ਰਹਿਤ ਮਰਿਆਦਾ ਜਦੋਂ ਬਣਾਈ ਸੀ, ਸਿੱਖਾਂ ਦੇ ਪ੍ਰਮੁੱਖ ਜਿਹੜੇ ਉਸ ਵੇਲੇ ਦੇ ਬੁੱਧੀਜੀਵੀ ਸੀ, ਉਹਨਾਂ ਨੂੰ ਵਿੱਚ ਇਨਵੋਲਵ ਕੀਤਾ। ਬੜਾ ਲੰਬਾ ਅਰਸਾ ਗੱਲਬਾਤ ਚੱਲਦੀ ਰਹੀ, ਆਹ ਹੋਵੇ, ਉਹ ਹੋਵੇ, ਕਿਵੇਂ ਹੋਵੇ, ਕਿਹੜਾ ਰੰਗ ਹੋਵੇ, ਕਿਹੜਾ ਰੂਪ ਹੋਵੇ, ਕਿਹੜੇ ਕਿਸ ਤਰ੍ਹਾਂ ਦੀ ਸਾਰੀ ਜੋ ਜ਼ਿੰਦਗੀ ਦਾ ਪਹਿਰਾਵਾ ਹੈ, ਉਸ ਨੂੰ ਕਿਸ ਤਰ੍ਹਾਂ ਨਜਿੱਠਿਆ ਜਾਵੇ। ਤਾਂ ਉਹਦੇ ਵਿੱਚ ਇਹ ਫੈਸਲਾ ਹੋਇਆ ਹੋਇਆ। ਤਾਂ ਉਹ ਫੈਸਲਾ ਜਿਹੜਾ ਉਹ ਸਾਰੇ ਸਮੁੱਚੇ ਪੰਥ ਨੂੰ ਮਨਜ਼ੂਰ ਆ। ਤੋ ਇਸ ਕਰਕੇ ਮਤਲਬ ਕੋਈ ਵੀ ਜਿਹੜੀ ਚੀਜ਼ ਹੈ, ਇਸ ਦੇ ਵਿੱਚ ਕੋਈ ਚੀਜ਼ ਵੀ ਜਿਹੜੀ ਉਹ ਮਰਿਆਦਾ ਦੇ ਵਿਰੋਧ 'ਚ ਨਹੀਂ, ਮਰਿਆਦਾ ਦੇ ਨਾਲ ਰਲਦੀ ਮਿਲਦੀ। ਇੱਕ ਮਿੰਟ ਮੈਂ
ਢਿੱਲੋਂ ਸਾਹਿਬ, ਦੇਖਿਆ ਜਾਵੇ ਜਦੋਂ ਫਿਰ ਜੇ ਕੇਸਰੀ ਰੰਗ ਦੀ ਅਸੀਂ ਗੱਲ ਕਰੀਏ ਤਾਂ ਕੇਸਰੀ ਰੰਗ ਆਖਰਕਾਰ ਹੋਂਦ 'ਚ ਕਿਵੇਂ ਆਇਆ? ਕੇਸਰੀ ਰੰਗ ਹੀ ਕਿਵੇਂ ਸਾਰੇ ਗੁਰਦੁਆਰਾ ਸਾਹਿਬ?
ਨਹੀਂ, ਉਹ ਤਾਂ ਫਿਰ ਦੇਖੋ ਜੀ, ਗੱਲ ਇਹ ਆ, ਜਿਹੜਾ ਸਿੱਖ ਕਮਿਊਨਿਟੀ ਆ, ਉਹ ਮੋਸਟਲੀ ਪਹਿਲਾਂ ਹਿੰਦੂ ਸੀਗੇ। ਹਿੰਦੂਆਂ ਦੇ ਵਿੱਚੋਂ ਸਿੱਖ ਬਹੁਤੇ ਸਾਰੇ ਸਿੱਖੀ ਉਹਨਾਂ ਨੇ ਪ੍ਰਮਾਣਿਤ ਕੀਤੀ, ਸਿੱਖੀ ਸਰੂਪ ਲਿਆਂਦਾ, ਸਿੱਖੀ ਟ੍ਰੈਡੀਸ਼ਨ, ਸਿੱਖੀ ਪ੍ਰੈਕਟਿਸਿਸ, ਗੁਰੂ ਗ੍ਰੰਥ ਸਾਹਿਬ, ਦਰਬਾਰ ਸਾਹਿਬ, ਸਾਰੀਆਂ ਚੀਜ਼ਾਂ ਆਈਆਂ। ਉਹਦੇ ਵਿੱਚ ਕਿਸੇ ਵੇਲੇ ਮਤਲਬ ਇਸ ਕਿਸਮ ਦੀਆਂ ਗਲਤੀਆਂ ਹੋ ਗਈਆਂ ਹੋਣੀਆਂ, ਉਹਨੂੰ ਪਿਨ ਪੁਆਇੰਟ ਕਰਨਾ ਬੜਾ ਮੁਸ਼ਕਿਲ ਆ ਵੀ ਦੱਸਣਾ ਕਦੋਂ ਹੋਈ ਹੈ, ਕਿਉਂਕਿ ਜਿਹੜੀ ਟ੍ਰੈਡੀਸ਼ਨ ਆ ਉਹ ਬੜੇ ਲੰਬੇ ਅਰਸੇ ਦੇ ਵਿੱਚ ਹੁੰਦੀ, ਤਾਂ ਉਹ ਪ੍ਰਚਲਿਤ ਹੋ ਗਈ। ਤੋ ਉਹਨਾਂ ਨੇ ਹੁਣ ਉਸ ਜਿਹੜੀ ਗਲਤ ਚੀਜ਼ ਹੋਈ ਹੈ, ਜਿਹੜੀ ਸਿੱਖੀ ਦੇ ਸਰੂਪ ਦੇ ਮੁਤਾਬਕ ਨਹੀਂ ਹੈ, ਉਸ ਨੂੰ ਉਹਨਾਂ ਨੇ ਨਕਾਰ ਕੇ ਸਿੱਖੀ ਦੇ ਸਰੂਪ ਵਿੱਚ ਵਾਪਸ ਲੈ ਕੇ ਆਏ।
ਇਹਦੇ ਟੀਚਾ ਟਿੱਪਣੀਆਂ ਪਹਿਲਾਂ ਵੀ ਹੁੰਦੀਆਂ ਸੀ ਜੀ ਕਿ ਆਖਰ ਪਹਿਲਾਂ ਕਰਿਆ ਜਾਂਦਾ ਸੀ ਵੀ ਜਿਹੜਾ ਕੇਸਰੀ ਰੰਗ ਨਾ ਹੋਵੇ ਜਾਂ ਹੋਰ ਕੋਈ?
ਨਹੀਂ, ਉਹ ਦੇਖੋ, ਗੱਲ ਤਾਂ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਪੈਸੀਫਾਈ ਕਰਨੀ ਹੈ ਨਾ, ਤੇ ਉਹਦੇ ਵਿੱਚੋਂ ਮਤਲਬ ਜਥੇਦਾਰ ਸਾਹਿਬਾਨ ਨੇ ਦੱਸਣੀ ਹੈ।
ਜੀ।
ਸੋ ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ, ਬੜੇ ਤਰੀਕੇ ਦੇ ਨਾਲ ਰਹਿਤ ਮਰਿਆਦਾ ਦਾ ਜੋ ਸੀ ਉਸ ਨੂੰ ਛਾਣਬੀਨ ਕਰਕੇ ਉਸ ਦੇ ਵਿੱਚ ਉਹਨਾਂ ਨੇ ਆਪਣਾ ਆਦੇਸ਼ ਦੇ ਦਿੱਤਾ। ਤੋ ਇਸ ਦੇ ਵਿੱਚ ਕਿਸੇ ਦੂਸਰੇ ਨੂੰ ਕੋਈ ਇਤਰਾਜ਼ ਕਰਨ ਦੀ ਲੋੜ ਨਹੀਂ। ਉਹ ਤਾਂ ਸਿੱਖਾਂ ਦੀ ਆਪਣੀ ਜੋ ਹੈ ਉਸ ਦੇ ਮੁਤਾਬਕ ਉਹਨਾਂ ਨੇ ਕੀਤਾ। ਸਿੱਖਾਂ ਦੀ ਜੋ ਪ੍ਰੈਕਟਿਸਿਸ ਹੈਗੀਆਂ, ਜੋ ਸਿੱਖਾਂ ਦੀ ਟ੍ਰੈਡੀਸ਼ਨ ਹੈਗੀ, ਉਸ ਦੇ ਮੁਤਾਬਕ ਉਹਨੇ ਕਿਸੇ ਨੂੰ ਕੋਈ ਦੁੱਖ ਦੀ ਤਕਲੀਫ ਦੀ ਲੋੜ ਨਹੀਂ। ਕਿਸੇ ਨੂੰ ਬੁਰਾ ਨਹੀਂ ਕਿਹਾ, ਕਿਸੇ ਦਾ ਕੋਈ ਆਲੋਚਨਾ ਨਹੀਂ ਕੀਤੀ।
ਪਰ ਕਈ ਇਹਦੇ 'ਚ ਲੋਕ ਟੀਚਾ ਟਿੱਪਣੀਆਂ ਕਰ ਰਹੇ ਨੇ, ਉਹ ਗੱਲ ਕਹਿੰਦੇ ਨੇ ਕਿ ਆਖਰਕਾਰ ਇਹ ਜਦੋਂ ਮਸਲਾ ਚੱਲਦਾ ਸੀਗਾ ਜਿਵੇਂ ਅਕਾਲੀ ਦਲ ਦੇ ਮਾਫੀ ਮੰਗਣ ਦਾ, ਤਾਂ ਉਸ ਚੀਜ਼ ਨੂੰ ਕਿਤੇ ਨਾ ਕਿਤੇ ਰੂਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਤਾਂ ਕਿ ਉਹ ਮਸਲੇ ਤੇ ਚਰਚਾ ਉਨੀ ਨਾ ਹੋਵੇ, ਇਸ ਮਸਲੇ ਨੂੰ ਲੈ ਕੇ ਇੱਕ ਵਿਵਾਦ ਹੀ ਛੇੜਤਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਇਹਦਾ ਉਸ ਗੱਲ ਦੇ ਨਾਲ ਕੋਈ ਤਅੱਲਕ ਨਹੀਂ, ਲੈਣਾ ਦੇਣਾ ਨਹੀਂ। ਇਹ ਸਾਫ਼ ਸੁਥਰੀ ਗੱਲ ਹੈ। ਉਹਨਾਂ ਨੇ ਆਪਣੀ ਜਿਹੜੀ ਓਰੀਜਨੈਲਿਟੀ ਆ ਆਪਣੇ ਧਰਮ ਦੀ, ਨਿਸ਼ਾਨ ਸਾਹਿਬ ਦੇ ਮੁਤਾਬਕ ਉਸ ਨੂੰ ਰੀਇਟਰੇਟ ਕੀਤਾ, ਦੁਬਾਰਾ ਉਸ ਨੂੰ ਕਿਹਾ ਵੀ ਆਹ ਚੀਜ਼।
ਪਹਿਲਾਂ ਵੀ ਸਰ ਜਿਵੇਂ ਜੇ ਗੱਲ ਕੀਤੀ ਜਾਵੇ, ਜਦੋਂ ਸਥਾਪਨਾ ਕੀਤੀ ਗਈ ਪੰਜਵੇਂ ਜਿਹੜੇ ਗੁਰੂ ਸਾਹਿਬਾਨ ਸੀ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਛੇਵੇਂ ਗੁਰੂ ਨੇ ਸਥਾਪਨਾ ਕਰੀ ਨਿਸ਼ਾਨ ਸਾਹਿਬ ਦੀ, ਉਦੋਂ ਬਾਅਦ ਦੇ ਵਿੱਚ ਚਲੋ ਪੜਾਅ ਦਰ ਪੜਾਅ ਅੱਗੇ ਵੱਧਦੇ ਗਏ। ਉਸ ਸਮੇਂ ਦੇ ਦੌਰਾਨ ਵੀ ਜਿਹੜੇ ਕਈ ਰੰਗਾਂ ਦਾ ਯਾਨੀ ਕਿ ਸਮੇਂ ਦਰ ਸਮੇਂ ਚੇਂਜਿੰਗ ਹੁੰਦੀ ਰਹੀ ਜਾਂ ਇਹੀ ਦੋ ਰੰਗਾਂ ਤੇ?
ਨਹੀਂ, ਐਸਾ ਐਸਾ ਕੋਈ ਨਹੀਂ ਹੈ, ਐਸਾ ਕੋਈ ਐਸਾ ਮੇਰੇ ਜ਼ਿਹਨ 'ਚ ਨਹੀਂ ਆਇਆ, ਨਾ ਮੈंने ਕਦੇ ਪੜ੍ਹਿਆ, ਨਾ ਮੈंने ਕਦੇ ਸੁਣਿਆ, ਨਾ ਮੈਂ ਕਦੇ ਉਸ ਦੇ ਉੱਤੇ ਇਸ ਕਿਸਮ ਦੀ ਕੰਟਰੋਵਰਸੀ ਦੇਖੀ। ਜੋ ਗੁਰੂ ਦਾ ਹੁਕਮ ਹੈ ਨਾ, ਉਹ ਅਟਲ ਹੈ, ਉਸ ਦੇ ਉੱਤੇ ਕੋਈ ਛਾਨਬੀਨ ਹੋ ਨਹੀਂ ਸਕਦੀ। ਸੋ ਇਸ ਕਰਕੇ ਗੁਰੂ ਨੇ ਜੋ ਐਸਟੈਬਲਿਸ਼ ਕਰਤੀ, ਫੈਕਟ ਦੇ ਦਿੱਤਾ, ਉਸ ਨੂੰ ਅਸੀਂ ਐਕਸੈਪਟ ਹੀ ਕਰਦੇ ਹਾਂ, ਉਸ 'ਤੇ ਨੁਕਤਾਚੀਨੀ ਨਹੀਂ ਕਰਦੇ।
ਇੱਕ ਸਰ ਜੇ ਗੱਲ ਜਿਵੇਂ ਹੁਣ ਜਦੋਂ, ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਇਹ 'ਤੇ ਵਾਦ ਵਿਵਾਦ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਲੋਕ ਜਦੋਂ ਟੀਚਾ ਟਿੱਪਣੀਆਂ ਕਰਦੇ ਨੇ, ਜ਼ਿਕਰ ਹਰ ਵਾਰੀ ਜਦੋਂ ਵੀ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਕਈ ਤਰ੍ਹਾਂ ਦੇ ਐਲੀਗੇਸ਼ਨ ਨੇ ਜਿਹੜੇ ਆਰ ਐਸ ਐਸ 'ਤੇ ਰਹਿੰਦੇ ਨੇਗੇ, ਕੇਸਰੀ ਰੰਗ ਦੇ ਨਾਲ ਕੋਈ ਉਹਨਾਂ ਦਾ ਰਾਬਤਾ ਸੀਗਾ?
ਉਹ ਤਾਂ ਦੇਖੋ ਜਿਹੜੇ ਹੈਗੇ ਆ ਉਹਨਾਂ ਦਾ ਭਗਵਾਂ ਰੰਗ ਹੈ, ਉਹਨਾਂ ਦੀ ਆਪਣੀ ਟ੍ਰੈਡੀਸ਼ਨ ਆ, ਕਿਉਂਕਿ ਜਿਹੜਾ ਉਹ ਧਰਮ ਆ ਨਾ ਹਿੰਦੂਇਜ਼ਮ, ਉਸ ਦੇ ਵਿੱਚ ਇਹ ਆ ਵੀ ਤੁਸੀਂ ਭਗਵਾਂ ਕੱਪੜੇ ਪਾ ਕੇ ਦੁਨੀਆ ਨੂੰ ਨਕਾਰ ਕੇ ਜੰਗਲਾਂ 'ਚ ਚਲੇ ਜਾਓ।
You leave this world.
ਸਾਧ ਮੰਨ
ਹਾਂ, ਮੋਨਾਸਟਿਕ ਸਿਸਟਮ ਉਸ ਨੂੰ ਕਹਿੰਦੇ। ਉਹਦੇ ਵਿੱਚ ਤੁਸੀਂ ਚਲੇ ਜਾਓ, ਉਹਦੇ 'ਚ ਤੁਸੀਂ ਸਮਾਜ ਨੂੰ ਤਿਆਗ ਦਿਓ। ਸਾਡੇ ਸਮਾਜ ਨੂੰ ਤਿਆਗਣਾ ਨਹੀਂ, ਅਸੀਂ ਸਮਾਜ ਦੇ ਵਿੱਚ ਰਹਿਣਾ, ਵਿੱਚ ਰਹਿ ਕੇ ਜਿਹੜੀਆਂ ਸਮਾਜ ਦੇ ਵਿੱਚ ਕੁਰੀਤੀਆਂ, ਉਹਨਾਂ ਦੇ ਖਿਲਾਫ ਜੂਝਣਾ, ਇਹ ਸਿੱਖ ਧਰਮ। ਸਾਡਾ ਧਰਮ ਸੁਸਾਈਟਲ ਰਿਲੀਜਨ ਹੈ, ਉਹਨਾਂ ਦਾ ਧਰਮ ਸੁਸਾਈਟਲ ਰਿਲੀਜਨ ਨਹੀਂ ਹੈ। ਉਹਨਾਂ ਨੇ ਰੱਬ ਦੀ ਭਾਲ ਦੇ ਵਿੱਚ ਅਖੀਰਲੇ ਜੋ ਉਹਨਾਂ ਦੀ ਜ਼ਿੰਦਗੀ ਦਾ ਪਾਰਟ ਆ, ਉਸ ਦੇ ਵਿੱਚ ਹੋ ਕੇ ਜੰਗਲਾਂ 'ਚ ਚਲੇ ਜਾਣਾ, ਮੱਠਾਂ 'ਤੇ ਬੈਠ ਜਾਣਾ। ਅਸੀਂ ਮੱਠਾਂ 'ਤੇ ਨਹੀਂ ਜਾਣਾ, ਅਸੀਂ ਜੰਗਲਾਂ 'ਚ ਨਹੀਂ ਜਾਣਾ, ਅਸੀਂ ਪਹਾੜਾਂ ਦੀ ਕੁੰਦਰਾਂ 'ਚ ਨਹੀਂ ਛੁਪਣਾ। ਸਾਨੇ ਇਸ ਜ਼ਿੰਦਗੀ ਦੇ ਵਿੱਚ ਰਹਿ ਕੇ, ਇਸ ਸਮਾਜ 'ਚ ਰਹਿ ਕੇ ਸਮਾਜ ਦੀਆਂ ਕੁਰੀਤੀਆਂ ਦੇ ਖਿਲਾਫ ਜੱਦੋ-ਜਹਿਦ ਕਰਨੀ ਹੈ। ਇਹ ਸਾਡਾ ਧਰਮ, ਸਾਡਾ ਧਰਮ ਹੈ ਸੁਸਾਈਟਲ ਰਿਲੀਜਨ। ਸਾਡਾ ਧਰਮ ਮਤਲਬ ਮੋਨਾਸਟਿਕ ਰਿਲੀਜਨ ਨਹੀਂ ਹੈ। ਅਸੀਂ ਦੁਨੀਆ ਦੀ ਜੋ ਵੀ ਸਾਲਵੇਸ਼ਨ ਹੈ, ਉਸ ਲਈ ਜੂਝਣਾ। ਅਸੀਂ ਇੰਡੀਵਿਜੂਅਲ, ਉਹ ਇੰਡੀਵਿਜੂਅਲ ਸਾਲਵੇਸ਼ਨ ਰਿਲੀਜਨ ਹੈ। ਆਪਣਾ ਹੀ ਤੁਸੀਂ ਕਲਿਆਣ ਕਰਨਾ, ਆਪਣਾ ਹੀ ਤੁਸੀਂ ਉੱਥੇ ਜਾ ਕੇ ਮੱਠਾਂ 'ਤੇ ਬੈਠ ਕੇ, ਪਹਾੜਾਂ 'ਚ ਜਾ ਕੇ, ਜੰਗਲਾਂ 'ਚ ਜਾ ਕੇ ਤੁਸੀਂ ਆਪਣਾ ਸਾਲਵੇਸ਼ਨ ਕਰਨੀ ਹੈ। ਸਾਨੇ ਆਪਣੀ ਸਾਲਵੇਸ਼ਨ ਨਹੀਂ ਕਰਨੀ ਹੈ, ਸਮਾਜ ਦੀ ਸਾਲਵੇਸ਼ਨ ਕਰਨੀ ਹੈ। ਸਾਡਾ ਇਸ ਕਰਕੇ ਅੰਤਰ ਹੈ।
ਇੱਕ ਲਾਸਟ ਸਵਾਲ ਹੈ ਮੇਰਾ ਕਿ ਅ, ਜਿਵੇਂ ਅ, ਸ਼ੇ ਤੁਸੀਂ ਵੀ ਅ, ਕਈ ਵਾਰੀ ਇਸ ਚੀਜ਼ ਨੂੰ ਲੈ ਕੇ ਅ, ਅ, ਜਾਗਰੂਕ ਕਰਿਆ ਤੇ ਤੱਥ ਦਿੱਤੇ ਨੇ ਤੁਸੀਂ ਬਕਾਇਦਾ ਤੌਰ ਤੇ ਵੀ ਜਿਵੇਂ ਸ਼੍ਰੀ ਹੇਮਕੁੰਟ ਸਾਹਿਬ ਦੀ ਗੱਲ ਆਉਂਦੀ ਹੈ ਵੀ ਉਹਦਾ ਕੋਈ ਇਤਿਹਾਸਿਕ ਨਹੀਂ ਹੈਗਾ। ਅ, ਅ, ਇਸ ਚੀਜ਼ ਇਹਦਾ ਮਤਲਬ ਵੀ ਜਦੋਂ ਕਿਤੇ ਆਰਐਸਐਸ ਨਾਲ ਰਿਲੇਟ ਕਰਿਆ ਜਾਂਦਾ ਤਾਂ ਇਹਦਾ ਕੀ ਕੀ ਕਾਰਨ ਵੀ ਹੈ ਵੀ ਕਈ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਕਰੀ ਹੈ ਛੇੜਖਾਨੀ?
ਨਹੀਂ, ਉਹ ਤਾਂ ਛੇੜਖਾਨੀ ਕਰਦੇ ਆ। ਕੋਈ ਵੀ ਜਿਹੜਾ ਧਰਮ ਹੈ, ਉਸ ਨੂੰ ਡਿਮੋਲਿਸ਼ ਕਰਨ ਲਈ ਜਿਹੜਾ ਆਪੋਜ਼ਿਟ ਸਿਸਟਮ ਆ, ਉਹ ਕੋਈ ਨਾ ਕੋਈ ਸ਼ਰਾਰਤ ਇਸ ਕਿਸਮ ਦੀ ਕਰਦਾ। ਹੇਮਕੁੰਡ ਕੋਈ ਸਿੱਖਾਂ ਦੇ ਨਾਲ ਰਿਲੇਸ਼ਨ ਨਹੀਂ ਉਹਦਾ, ਉਹ ਸਾਡੇ 'ਤੇ ਥੋਪਿਆ ਗਿਆ ਬਚਿੱਤਰ ਨਾਟਕ। ਉਹ ਉਸ ਦੇ ਵਿੱਚੋਂ ਨਿਕਲੀ ਵੀ ਗੱਲ ਨੂੰ ਉਹਨੇ ਲੈ ਕੇ ਕਹਿ ਤਾ ਗੁਰੂ ਗੋਬਿੰਦ ਸਿੰਘ ਨੇ ਪਿਛਲੇ ਜਨਮ 'ਚ ਤਪੱਸਿਆ, ਨਾ ਤਪੱਸਿਆ ਸਾਡੇ ਨਾਲ, ਨਾ ਪਿਛਲਾ ਤੇ ਨਾ ਅਗਲਾ ਜਨਮ, ਜਨਮ ਇਹੀ ਹੈ, ਸਮਝੇ ਕਿ ਨਹੀਂ? ਇਸ ਦੇ ਵਿੱਚ ਹੀ ਤੁਸੀਂ ਵਿਚਰਨਾ, ਇਸ ਦੇ ਵਿੱਚ ਹੀ ਤੁਸੀਂ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀਆਂ ਕੁਰੀਤੀਆਂ ਦੇ ਖਿਲਾਫ ਸਟਰਗਲ ਕਰਨੀ ਹੈ।
ਬਹੁਤ ਬਹੁਤ ਧੰਨਵਾਦ। ਤੇ ਇਹ ਅ, ਅ, ਜਿਵੇਂ ਕਿ ਅ, ਕਿਉਂਕਿ ਅ, ਜਿਸ ਤਰ੍ਹਾਂ ਦੇ ਨਾਲ ਗੁਰਦਰਸ਼ਨ ਸਿੰਘ ਢਿੱਲੋਂ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਅ, ਤਮਾਮ ਅ, ਜਦੋਂ ਪੁਰਾਣੇ ਇਤਿਹਾਸ ਨੂੰ ਵੀ ਜਦੋਂ ਪੜ੍ਹਦੇ ਹਾਂ ਤੇ ਅ, ਜਿਸ ਤਰ੍ਹਾਂ ਦੀ ਅ, ਰਾਏ ਰੱਖਦੇ ਆ, ਉਹਨਾਂ ਦਾ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਉਹ ਕਹਿੰਦੇ ਵੀ ਕਿ ਇਹਦੇ ਉੱਤੇ ਵਾਦ ਵਿਵਾਦ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹੀ ਦੋ ਰੰਗ ਨੇ ਜਿਨ੍ਹਾਂ ਨੂੰ ਲੈ ਕੇ ਜ਼ਿਕਰ ਪਹਿਲਾਂ ਵੀ ਹੋਇਆ ਤੇ ਉਹ ਠੀਕ ਹੈ ਕਿ ਇੱਕ ਸਮਾਂ ਚੱਲਦਾ ਰਿਹਾ ਤੇ ਲਾਸਟ ਜਿਹੜਾ ਹੁਕਮ ਜਾਰੀ ਕਰਨ ਦੀ ਵੀ ਲੋੜ ਸ਼ਾਇਦ ਇਸੇ ਲਈ ਪਈ ਕਿ ਕਿਸੇ ਤਰ੍ਹਾਂ ਦੀ ਦੁਵਿਧਾ ਹੈ ਜਿਹੜੀ ਉਹ ਸੰਗਤ ਦੇ ਮਨ ਦੇ ਵਿੱਚ ਨਾ ਰਹੇ। ਸੀਨੀਅਰ ਵੀਡੀਓ ਜਰਨਲਿਸਟ ਮਿਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।